ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਅੱਜ ਕਾਫੀ ਟਾਈਮ ਬਾਅਦ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਵੀਡੀਓ, ਕਿ ਕਾਫੀ ਦਿਨਾਂ ਤੋਂ ਆਪਾਂ ਲਾਈਵ ਆ ਰਹੇ ਸੀ, ਹਨਾ, ਕਾਫੀ ਬਿਜ਼ੀ ਚੱਲ ਰਹੇ ਸੀ ਤੇ ਲਾਈਵ ਆ ਜਾਂਦੇ ਸੀ। ਬਾਕੀ ਜੀ ਮੇਰੀ ਹੈਲਪ ਕਰਨ ਵਾਲਾ ਕੋਈ ਨਹੀਂ ਸੀ ਵੀਡੀਓ ਸ਼ੂਟ ਕਰਨ ਵਾਲਾ, ਤੇ ਅੱਜ ਵੀ ਮੈਂ ਵੀਡੀਓ ਜਿਹੜੀ ਸ਼ੂਟ ਕਰ ਰਹੀ ਹਾਂ ਫਰੰਟ ਕੈਮਰੇ ਤੋਂ ਕਰ ਰਹੀ ਹਾਂ, ਨਹੀਂ ਨਹੀਂ ਤਾਂ ਮੋਸਟਲੀ ਮੈਂ ਬੈਕ ਕੈਮਰੇ ਤੋਂ ਕਰਦੀ ਹਾਂ, ਤਾਂ ਮੇਰੀ ਦਮਨ ਹੈਲਪ ਕਰਵਾਉਂਦੀ ਹੁੰਦੀ ਹੈ। ਤੇ ਕਿਉਂਕਿ ਕਾਫੀ ਭੈਣਾਂ ਦੇ ਕਮੈਂਟ ਸੀ ਤੇ WhatsApp ਤੇ ਮੈਸੇਜ ਆ ਰਹੇ ਕਿ ਦੀਦੀ ਸੂਟਾਂ ਦੀ ਵੀਡੀਓ ਕਦੋਂ ਲੈ ਕੇ ਆਓਗੇ, ਤੇ ਮੈਂ ਇਸੇ ਕਰਕੇ ਲਾਈਵ ਦੇ ਵਿੱਚ ਹੀ ਕੁਝ ਸੂਟ ਜਿਹੜੇ ਸੀ ਉਹ ਤੁਹਾਨੂੰ ਦਿਖਾ ਰਹੀ ਸੀ। ਤੇ ਅੱਜ ਮੈਂ ਲੈ ਕੇ ਆਈ ਹਾਂ ਜੀ ਤੁਹਾਡੇ ਲਈ ਬਹੁਤ ਪਿਆਰੇ ਸੂਟ। ਤੇ ਸਭ ਤੋਂ ਪਹਿਲਾਂ ਜੀ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਤੇ ਜੇ ਮੈਚਿੰਗ ਕਲੈਕਸ਼ਨ ਰਹੇਗੀ, ਠੀਕ ਹੈ ਜੀ, ਰਾਮਟੈਕਸ ਬ੍ਰਾਂਡ ਰਹੇਗਾ ਤੇ ਬਹੁਤ ਪਿਆਰੀ ਕਲੈਕਸ਼ਨ ਹੈ। ਤੇ ਚਲੋ ਜੀ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਜਿਹੜੇ ਸੂਟ ਨੇ ਉਹ ਤੁਹਾਨੂੰ ਮੈਂ ਦਿਖਾਣੇ ਸ਼ੁਰੂ ਕਰਦੀ ਹਾਂ। ਸਭ ਤੋਂ ਪਹਿਲਾਂ ਆਪਣੇ ਫਸਟ ਸੂਟ ਨਾਲ ਇਹ ਆਪਾਂ ਲੈ ਕੇ ਆਏ ਹਾਂ ਜੀ, ਬਰਬਰੀ ਕਾਟਨ ਦੇ ਉੱਪਰ ਲੈ ਕੇ ਆਏ ਹਾਂ, ਠੀਕ ਹੈ। ਪਹਿਲਾਂ ਤੁਸੀਂ ਬਰਬਰੀ ਦੇਖੀ ਸੀ, ਉਹ ਬਰਬਰੀ ਨਹੀਂ ਹੈਗੀ, ਇਹ ਬਰਬਰੀ ਕਾਟਨ ਹੈ। ਲਓ ਜੀ, ਰਾਮਟੈਕਸ ਦੀ ਸਟੈਂਪ ਲੱਗੀ ਹੋਈ ਹੈ, ਚੈੱਕ ਕਰਵਾ ਲਓ, ਪਹਿਲਾਂ ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਲਓ ਜੀ, ਇਹ ਤੇ ਬਹੁਤ ਹੀ ਪਿਆਰਾ ਤੇ ਸੌਫਟ ਫੈਬਰਿਕ ਹੈ। ਪਹਿਲਾਂ ਜਿਹੜੀ ਬਰਬਰੀ ਆਈ ਸੀ ਉਹ ਨਹੀਂ ਸੀ, ਇਹ ਸੌਫਟ ਵਾਲੀ ਬਰਬਰੀ ਹੈ, ਠੀਕ ਹੈ ਜੀ। ਇਹ ਬਰਬਰੀ ਕਾਟਨ ਹੈ। ਲਓ ਜੀ, ਇਹ ਰਹੇਗੀ ਸ਼ਰਟ, ਬੜਾ ਸੋਹਣਾ ਕਲਰ ਹੈ ਜੀ, ਪਿਸਤਾ ਜਿਹਾ ਕਲਰ ਹੈ ਤੇ ਢਾਈ ਮੀਟਰ ਦੀ ਕੱਟ ਰਹੇਗੀ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਤੇ ਲਓ ਜੀ, ਪਿਓਰ ਮਸ਼ਲੀਨ ਦੀ ਬਾਟਮ ਰਹੇਗੀ ਨਾਲ, ਬੜਾ ਪਿਆਰਾ ਕਲਰ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਪ੍ਰਿੰਟ ਵੀ ਚੈੱਕ ਕਰ ਲਓ, ਰਾਮਟੈਕਸ ਹੈ ਜੀ ਇਹ ਬ੍ਰਾਂਡ, ਕੋਈ ਵੀ ਤੁਹਾਨੂੰ ਲੋਕਲ ਬ੍ਰਾਂਡ ਨਹੀਂ ਦਵਾਂਗੇ। ਢਾਈ ਮੀਟਰ ਦੀ ਕੱਟ ਰਹੇਗੀ। ਜਿਹੜੀਆਂ ਭੈਣਾਂ ਦਾ ਆਰਡਰ ਚੱਲ ਰਿਹਾ ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਤੁਸੀਂ ਇਹਦੇ ਨਾਲ ਦੁਪੱਟਾ ਬਾਏ ਕਰਨਾ, ਦੁਪੱਟਾ ਬਾਏ ਕਰ ਸਕਦੇ ਹੋ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਨਾਲ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦਵਾਂਗੇ। ਲਓ ਜੀ, ਬਾਟਮ ਦਾ ਫੈਬਰਿਕ ਜਿਹੜਾ ਨਾ ਬਹੁਤ ਹੀ ਜ਼ਿਆਦਾ ਸੌਫਟ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਸਮਰ ਦਾ ਮੌਸਮ ਹੈ ਤੇ ਸਮਰ ਦੇ ਮੌਸਮ ਦੇ ਵਿੱਚ ਜ਼ਿਆਦਾ ਆਪਾਂ ਜਿਹੜੀਆਂ ਸਾਡੀਆਂ ਇੰਡੀਆ ਵਾਲੀਆਂ ਭੈਣਾਂ ਨੇ ਲਾਈਨਿੰਗ ਦੀ ਮਤਲਬ ਜ਼ਿਆਦਾ ਨਹੀਂ ਹੁੰਦਾ ਕਿ ਲਾਈਨਿੰਗ ਆਪਾਂ ਨਾ ਲਵਾਈਏ। ਇਹ ਬਾਟਮ ਦੇ ਨੀਚੇ ਅਗਰ ਤੁਸੀਂ ਲਾਈਨਿੰਗ ਨਹੀਂ ਲਗਵਾਓਗੇ ਤਾਂ ਵੀ ਚੱਲ ਜਾਏਗਾ, ਸ਼ਰਟ ਦੇ ਨੀਚੇ ਤੁਹਾਨੂੰ ਲਾਈਨਿੰਗ ਲਗਵਾਉਣੀ ਪਏਗੀ, ਉਹ ਵੀ ਹਲਕੀ ਕਾਟਨ ਦੀ। ਬਹੁਤ ਪਿਆਰਾ ਚੈੱਕ ਬਰਬਰੀ ਹੈ ਜੀ ਇਹ, ਚੈੱਕ ਦੇ ਵਿੱਚ ਤੇ ਸੌਫਟ ਹੈ, ਬਿਲਕੁਲ ਸੌਫਟ ਹੈ, ਕਾਟਨ ਵਰਗੀ ਬਰਬਰੀ ਹੈ ਜੀ ਇਹ। ਚੈੱਕ ਕਰੋ ਜੀ, ਪ੍ਰਿੰਟ ਚੈੱਕ ਕਰ ਲਓ। ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ, ਠੀਕ ਹੈ ਜੀ, ਕਾਟਨ ਫੈਬਰਿਕ ਦੇ ਵਿੱਚ ਹੈ। ਬਾਕੀ ਤੁਹਾਡੀ ਚੋਇਸ ਹੈ ਤੁਸੀਂ ਲਾਈਨਿੰਗ ਲਗਵਾਣੀ ਕਿ ਨਹੀਂ ਲਗਵਾਣੀ। ਜਿਨ੍ਹਾਂ ਦਾ ਆਰਡਰ ਸਾਡੇ ਕੋਲ ਚੱਲ ਰਿਹਾ ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ।
ਤੇ ਇਹਦਾ ਪ੍ਰਾਈਸ ਜੋ ਰਹੇਗਾ ਜੀ, ਇਹਦਾ ਪ੍ਰਾਈਸ ਰਹੇਗਾ ਜੀ ਸਤਾਰਾਂ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ, ਸ਼ਿਪਿੰਗ ਐਕਸਟਰਾ ਨਹੀਂ ਹੈ। ਵਿਦ ਸ਼ਿਪਿੰਗ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਜੀ ਸਤਾਰਾਂ ਸੌ ਪੰਜਾਹ ਰੁਪਏ। ਲਓ ਜੀ, ਫਸਟ ਸੂਟ ਇਹ ਆ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਰਾਮਟੈਕਸ ਬ੍ਰਾਂਡ ਹੈ ਜੀ, ਲੋਕਲ ਨਹੀਂ ਹੈ, ਰਾਮਟੈਕਸ ਹੈ। ਤੇ ਲਓ ਜੀ, ਸੈਕਿੰਡ ਕਲਰ ਆ ਗਿਆ, ਬੜਾ ਹੀ ਪਿਆਰਾ, ਬਹੁਤ ਸੋਹਣੇ ਕਲਰ ਨੇ, ਸਾਰੇ ਕਲਰ ਬਹੁਤ ਪਿਆਰੇ, ਸਰਦਾਰੀ ਜਿਹੇ ਸੂਟ ਨੇ ਜੀ ਇਹ। ਮੈਂ ਤੁਹਾਨੂੰ ਸਟੈਂਪ ਚੈੱਕ ਕਰਵਾ ਦਾਂ, ਫਿਰ ਵੀ ਤੁਹਾਨੂੰ ਕੋਈ ਡਾਊਟ ਨਾ ਰਵੇ, ਤੇ ਤੁਸੀਂ ਸਟੈਂਪ ਚੈੱਕ ਕਰ ਲਓ ਜੀ। ਬਾਕੀ ਤੁਹਾਡੇ ਘਰ ਤੱਕ ਜਦੋਂ ਪਹੁੰਚਣਗੇ ਤੁਹਾਨੂੰ ਪਤਾ ਲੱਗ ਜਾਏਗਾ। ਜੇ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ ਚਾਹੁੰਦੇ ਹੋ, ਸਟਿਚ ਕਰਵਾ ਸਕਦੇ ਹੋ, ਇਹ ਤੁਹਾਡੀ ਚੁਆਇਸ ਹੈ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਲਾਈਟ ਵੇਟ ਹੈ। ਇਹਦੇ ਨਾਲ ਤੁਸੀਂ ਦੁਪੱਟਾ ਕਿਵੇਂ ਦਾ ਰੱਖਣਾ ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਰਾਮਟੈਕਸ ਬ੍ਰਾਂਡ ਰਹੇਗਾ ਜੀ ਇਹ, ਸਾਰੇ ਸੂਟ ਹੀ ਰਾਮਟੈਕਸ ਦੇ ਨੇ। ਤੇ ਜਿਹੜੀ ਬਾਟਮ ਰਹੇਗੀ ਜੀ, ਪਿਓਰ ਮਸ਼ਲੀਨ ਦੀ ਬਾਟਮ ਰਹੇਗੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਲੱਗ ਰਿਹਾ, ਦੇਖ ਸਕਦੇ ਹੋ। ਕਲਰ ਬਹੁਤ ਪਿਆਰਾ, ਲਾਈਟ ਵੇਟ ਫੈਬਰਿਕ ਹੈ ਜੀ ਇਹ, ਬਿਲਕੁਲ ਬਿਲਕੁਲ ਲਾਈਟ ਵੇਟ ਹੈ। ਜਿੰਨਾ ਕੁ ਦੁਪੱਟੇ ਦਾ ਵੇਟ ਹੈ ਓਨਾ ਕੁ ਸ਼ਰਟ ਦਾ ਵੇਟ ਹੈ। ਲਓ ਜੀ, ਇਹ ਆਪਣਾ ਨੈਕਸਟ ਕਲਰ। ਜੇ ਜੇ ਤੁਸੀਂ ਮੇਰੇ ਕੋਲ ਦੁਪੱਟਾ ਬਾਈ ਕਰਨਾ, ਜੋ ਦੁਪੱਟੇ ਦੇ ਚਾਰਜੇਸ ਨੇ ਉਹ ਅਲੱਗ ਰਹਿਣਗੇ, ਇਹ ਸਿਰਫ ਕੱਲੇ ਸੂਟ ਦੇ ਚਾਰਜੇਸ ਨੇ ਜੋ ਤੁਹਾਨੂੰ ਸ਼ੋਅ ਹੋ ਰਹੇ ਨੇ। ਸਤਾਰਾਂ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ ਹੈ ਜੀ ਪ੍ਰਾਈਸ ਇਹਦਾ। ਲਓ ਜੀ, ਚੈੱਕ ਕਰ ਲਓ, ਕਲਰ ਚੈੱਕ ਕਰ ਲਓ, ਤੁਸੀਂ ਨੇੜੇ ਤੋਂ ਪ੍ਰਿੰਟ ਔਰ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ। ਇਹ ਆ ਗਿਆ ਜੀ ਦੂਸਰਾ ਕਲਰ। ਤੇ ਲਓ ਜੀ, ਤੀਸਰਾ ਕਲਰ ਵੀ ਉਹਦੇ ਨਾਲ ਮਿਲਦਾ ਜੁਲਦਾ, ਇਹ ਵੀ ਕਲਰ ਬਹੁਤ ਪਿਆਰਾ, ਪ੍ਰਿੰਟ ਬਹੁਤ ਪਿਆਰਾ ਹੈ, ਫੈਬਰਿਕ ਬਹੁਤ ਬੈਸਟ ਹੈ ਜੀ, ਫੈਬਰਿਕ ਇੰਨਾ ਕੁ ਬੈਸਟ ਹੈ, ਬਹੁਤ ਜ਼ਿਆਦਾ ਲਾਈਟ ਵੇਟ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਜਿਹੜੀਆਂ ਭੈਣਾਂ ਰਾਮਟੈਕਸ ਦੇ ਸੂਟ ਸਾਡੇ ਕੋਲ ਲੈ ਚੁੱਕੇ ਉਹਨਾਂ ਨੂੰ ਪਤਾ ਕਿ ਰਾਮਟੈਕਸ ਦਾ ਫੈਬਰਿਕ ਬਹੁਤ ਵਧੀਆ। ਲਓ ਜੀ, ਪ੍ਰਿੰਟ ਬਹੁਤ ਪਿਆਰੇ ਨੇ, ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਜੇ ਤੁਸੀਂ ਇਹਦੇ ਨਾਲ ਦੁਪੱਟਾ ਬਾਈ ਕਰਨਾ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਨਾਲ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ। ਪ੍ਰਿੰਟ ਚੈੱਕ ਕਰ ਲਓ ਜੀ, ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ। ਸ਼ਰਟ ਦੇ ਨੀਚੇ ਲਾਈਨਿੰਗ ਦੀ ਨੀਡ ਆ, ਤੁਸੀਂ ਲਗਵਾ ਸਕਦੇ ਹੋ, ਬਾਕੀ ਤੁਹਾਡੀ ਚੋਇਸ ਹੈ ਜੀ। ਬਾਟਮ ਦੇ ਨੀਚੇ ਅਗਰ ਲਾਈਨਿੰਗ ਨਹੀਂ ਲੱਗੇਗੀ ਤਾਂ ਵੀ ਚੱਲ ਜਾਏਗਾ। ਤੇ ਇਹ ਰਹੇਗੀ ਜੀ ਬਾਟਮ ਦਾ ਫੈਬਰਿਕ, ਪਿਓਰ ਮਸ਼ਲੀਨ ਦੀ ਬਾਟਮ ਰਹੇਗੀ ਔਰ ਬਰਬਰੀ ਕਾਟਨ ਦੀ ਸ਼ਰਟ ਰਹੇਗੀ। ਚੈੱਕ ਕਰ ਲਓ, ਪ੍ਰਿੰਟ ਬਹੁਤ ਹੀ ਪਿਆਰਾ ਹੈ। ਲਓ ਜੀ, ਬਹੁਤ ਸੋਹਣਾ। ਲਓ ਜੀ, ਸਕਰੀਨਸ਼ਾਟ ਪਲੀਜ਼ ਕਲੀਅਰ ਲਿਓ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਹੁਣ ਜਾਣੇ ਜੀ ਆਪਾਂ ਨੈਕਸਟ ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਜੀ, ਬਹੁਤ ਸੋਹਣਾ ਹੈ, ਪ੍ਰਿੰਟ ਬਹੁਤ ਪਿਆਰਾ ਹੈ, ਬਰਾਊਨ ਔਰ ਮਹਿਰੂਨ ਦੇ ਉੱਪਰ ਆ ਗਿਆ ਜੀ। ਲਓ ਜੀ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਹੈ, ਪ੍ਰਿੰਟ ਬਹੁਤ ਪਿਆਰਾ ਹੈ ਜੀ। ਨੇੜੇ ਤੋਂ ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ, ਹੀ ਪਿਆਰੀ ਹੈ ਜੀ ਇਹ, ਬਹੁਤ ਪਿਆਰਾ ਫੈਬਰਿਕ ਹੈ। ਲਓ ਜੀ, ਇਹ ਰਹੇਗੀ ਜੀ ਨਾਲ ਬਾਟਮ। ਬਾਟਮ ਵੀ ਬਹੁਤ ਹੀ ਪਿਆਰੀ ਹੈ, ਮਹਿਰੂਨ ਕਲਰ ਹੈ। ਲਓ ਜੀ, ਕੰਬੀਨੇਸ਼ਨ ਚੈੱਕ ਕਰੋ, ਬੜਾ ਪਿਆਰਾ ਲੱਗ ਰਿਹਾ। ਇਹਦੇ ਨਾਲ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਲੈ ਸਕਦੇ ਹੋ। ਪ੍ਰਾਈਸ ਰਹੇਗਾ ਜੀ ਇਹਦਾ ਸਤਾਰਾਂ ਸੌ ਪੰਜਾਹ ਰੁਪਏ ਵਿਦ ਸ਼ਿਪਿੰਗ, ਸ਼ਿਪਿੰਗ ਐਕਸਟਰਾ ਨਹੀਂ ਹੋਏਗੀ ਜੀ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਮਹਿੰਦੀਆ ਕਲਰ। ਪ੍ਰਿੰਟ ਸੇਮ ਹੈ, ਸਿਰਫ ਕਲਰ ਚੇਂਜ ਹੈ। ਮਹਿੰਦੀਆ ਕਲਰ ਦੇ ਵਿੱਚ ਆ ਗਿਆ, ਇਹ ਵੀ ਕਲਰ ਬਹੁਤ ਪਿਆਰਾ। ਪ੍ਰਿੰਟ ਚੈੱਕ ਕਰੋ, ਸੇਮ ਪ੍ਰਿੰਟ ਹੈ ਜਿਹੜਾ ਮੈਂ ਤੁਹਾਨੂੰ ਹੁਣ ਦਿਖਾਇਆ, ਉਹੀ ਪ੍ਰਿੰਟ ਹੈ, ਜਸਟ ਕਲਰ ਚੇਂਜ ਹੈ। ਤੇ ਇਹਦੇ ਨਾਲ ਬਾਟਮ ਰਹੇਗੀ ਜੀ ਇਹ ਵਾਲੇ ਕਲਰ ਦੀ, ਮਹਿੰਦੀਆ ਕਲਰ ਆ, ਬਹੁਤ ਪਿਆਰਾ ਕਲਰ ਹੈ ਜੀ। ਚਲੋ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਫੈਬਰਿਕ ਹੈ, ਬਰਬਰੀ ਕਾਟਨ ਹੈ ਇਹ ਤੇ ਨਾਲ ਮਹਿੰਦੀਆ ਕਲਰ ਦੀ ਬਾਟਮ ਹੈ, ਪਿਓਰ ਮਸ਼ਲੀਨ ਦੀ, ਠੀਕ ਹੈ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ। ਜੇ ਤੁਸੀਂ ਇਹਦੇ ਨਾਲ ਦੁਪੱਟਾ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ ਤੇ ਜੋ ਦੁਪੱਟਾ ਹੈ ਉਹ ਤੁਹਾਡੀ ਚੁਆਇਸ ਦਾ ਰਹੇਗਾ ਜੀ। ਦੁਪੱਟਾ ਤੁਸੀਂ ਕਿਹੜਾ ਲੈਣਾ, ਤੁਸੀਂ ਮੈਨੂੰ ਦੱਸ ਦਿਓ। ਤੇ ਅਗਰ ਦੁਪੱਟੇ ਤੋਂ ਬਿਨਾਂ ਲੈਣਾ, ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਦੁਪੱਟਾ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਮਹਿੰਦੀਆ ਕਲਰ। ਬਹੁਤ ਹੀ ਪਿਆਰਾ ਫੈਬਰਿਕ ਹੈ ਜੀ, ਫੈਬਰਿਕ ਬਹੁਤ ਜ਼ਿਆਦਾ ਬੈਸਟ ਹੈ, ਰਾਮਟੈਕਸ ਬ੍ਰਾਂਡ ਹੈ ਜੀ। ਲਓ ਜੀ, ਨੈਕਸਟ ਕਲਰ ਆ ਗਿਆ ਜੀ, ਬਹੁਤ ਪਿਆਰਾ ਲਾਈਟ ਜਿਹਾ ਮਸਟਰਡ ਕਲਰ ਹੈ। ਲਓ ਜੀ, ਲਓ ਜੀ, ਨੈਕਸਟ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈ, ਬਰਬਰੀ ਕਾਟਨ ਫੈਬਰਿਕ ਰਹੇਗਾ, ਰਾਮਟੈਕਸ ਬ੍ਰਾਂਡ ਰਹੇਗਾ ਤੇ ਬਹੁਤ ਪਿਆਰੇ ਪ੍ਰਿੰਟ ਨੇ ਔਰ ਬਹੁਤ ਹੀ ਜ਼ਿਆਦਾ ਲਾਈਟ weight fabric ਰਹੇਗਾ ਜੀ। ਲਓ ਜੀ, ਚੈੱਕ ਕਰ ਲਓ, ਫੈਬਰਿਕ ਚੈੱਕ ਕਰੋ ਨੇੜੇ ਤੋਂ, ਬਹੁਤ ਲਾਈਟ weight fabric ਹੈ। ਤੁਸੀਂ ਕਾਟਨ ਦੀ ਲਾਈਨਿੰਗ ਲਗਵਾ ਸਕਦੇ ਹੋ ਇਹਦੇ ਨੀਚੇ, ਠੀਕ ਹੈ ਜੀ। ਤੇ ਇਹ ਆ ਗਿਆ ਜੀ ਨਾਲ ਬਾਟਮ ਦਾ ਫੈਬਰਿਕ, ਪਿਓਰ ਮਸ਼ਲੀਨ ਦੀ ਬਾਟਮ ਰਹੇਗੀ, ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਕਲਰ ਬਹੁਤ ਪਿਆਰੇ ਨੇ, ਕੋਈ ਵੀ ਕਲਰ ਛੱਡਣ ਵਾਲਾ ਨਹੀਂ। ਤੇ ਪਲੀਜ਼ ਮੇਰੀਆਂ ਭੈਣਾਂ ਸਕਰੀਨਸ਼ਾਟ ਜਦੋਂ ਲੈਂਦੇ ਹੁੰਦੇ ਹੋ ਤੇ ਪਲੀਜ਼ ਕਲੀਅਰ ਸਕਰੀਨਸ਼ਾਟ ਲਿਆ ਕਰੋ, ਕੋਈ ਵੀ ਕਨਫਿਊਜ਼ਨ ਨਾ ਹੋਏ ਸਾਨੂੰ ਸਕਰੀਨਸ਼ਾਟ ਦੇਖਣ ਦੇ ਵਿੱਚ, ਕਿਉਂਕਿ ਕਈ ਵਾਰੀ ਜਿਹੜਾ ਸਕਰੀਨਸ਼ਾਟ ਤੁਸੀਂ ਭੇਜਦੇ ਹੋ ਕਲੀਅਰ ਨਹੀਂ ਹੁੰਦਾ ਤੇ ਉਹਦੀ ਥੋੜੀ ਸਮਝ ਨਹੀਂ ਲੱਗਦੀ ਕਿ ਕਲਰ ਕਿਹੜਾ ਹੈ। ਲਓ ਜੀ, ਨੈਕਸਟ ਕਲਰ ਬਹੁਤ ਪਿਆਰਾ, ਬਹੁਤ ਸੋਹਣੇ ਸੂਟ ਨੇ ਜੀ, ਫੈਬਰਿਕ ਬਹੁਤ ਵਧੀਆ, ਸਪੈਸ਼ਲ ਸਮਰ ਵਾਸਤੇ ਫੈਬਰਿਕ ਲੈ ਕੇ ਆਏ ਆ ਤੁਹਾਡੇ ਵਾਸਤੇ ਇਹ ਸਪੈਸ਼ਲ। ਤੁਸੀਂ ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋ, ਕਾਟਨ ਦੀ ਲਾਈਨਿੰਗ ਲਗਾ ਸਕਦੇ ਹੋ ਸ਼ਰਟ ਦੇ ਨੀਚੇ, ਬਾਟਮ ਦੇ ਨੀਚੇ ਨਹੀਂ ਨੀਡ ਹੈਗੀ, ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਲਗਵਾਉਣਾ ਚਾਹੁੰਦੇ ਹੋ ਲਗਵਾ ਵੀ ਸਕਦੇ ਹੋ। ਲਓ ਜੀ, ਅਗਲਾ ਕਲਰ ਆ ਗਿਆ, ਇਹ ਵੀ ਕਲਰ ਬਹੁਤ ਪਿਆਰਾ, ਇਹਦੇ ਨਾਲ ਦਾ ਪਹਿਲਾਂ ਮੈਂ ਤੁਹਾਨੂੰ ਪ੍ਰਿੰਟ ਦਿਖਾ ਚੁੱਕੀ ਹਾਂ।
ਪ੍ਰਿੰਟ ਚੈੱਕ ਕਰੋ, ਸੇਮ ਪ੍ਰਿੰਟ ਹੈ, ਬਰਾਊਨ ਜਿਹਾ ਕਲਰ ਹੈ। ਇਹ ਚੈੱਕ ਦੇ ਵਿੱਚ ਹੈ ਜੀ, ਜਿਹੜੀ ਬਰਬਰੀ ਹੈ ਚੈੱਕ ਦੇ ਵਿੱਚ ਹੈ। ਬਹੁਤ ਲਾਈਟ weight fabric ਹੈ। ਲਓ ਜੀ, ਚੈੱਕ ਕਰ ਲਓ ਫੈਬਰਿਕ ਨੂੰ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਬਹੁਤ ਪਿਆਰਾ ਫੈਬਰਿਕ ਹੈ ਜੀ। ਮੈਂ ਇੱਥੇ ਦੱਸਦੀ ਹਾਂ, ਇਹ ਅੱਜ ਵਾਲੇ ਜਿੰਨੇ ਸੂਟ ਨੇ ਸਾਰੇ ਵਿਦਆਊਟ ਦੁਪੱਟਾ ਨੇ, ਠੀਕ ਹੈ ਜੀ। ਪ੍ਰਾਈਸ ਇਹਦਾ ਰਹੇਗਾ ਜੀ ਸਤਾਰਾਂ ਸੌ ਪੰਜਾਹ ਰੁਪਏ। ਤੇ ਲਓ ਜੀ, ਇਹ ਆ ਗਈ ਜੀ ਇਹਦੇ ਨਾਲ ਆਫ ਵਾਈਟ ਕਲਰ the bottom. ਬਹੁਤ ਪਿਆਰਾ ਕੰਬੀਨੇਸ਼ਨ ਹੈ ਡਾਰਕ ਔਰ ਲਾਈਟ ਦਾ, ਬਹੁਤ ਪਿਆਰਾ। ਜਿਵੇਂ ਸਮਰ ਹੈ, ਸਮਰ ਦੇ ਵਿੱਚ ਇਹੋ ਜਿਹੇ ਕਲਰ ਬਹੁਤ ਹੀ ਪਿਆਰੇ ਲੱਗਦੇ ਨੇ। ਜੇ ਤੁਸੀਂ ਦੁਪੱਟਾ ਲੈਣਾ ਚਾਹੁੰਦੇ ਹੋ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਅਸੀਂ ਨਾਲ ਤੁਹਾਨੂੰ ਦੁਪੱਟਾ ਵੀ ਰੈਡੀ ਕਰ ਦਾਂਗੇ। ਜੇ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤੁਸੀਂ ਦੱਸ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਲੈ ਸਕਦੇ ਹੋ। ਤੇ ਜਿਹੜੀਆਂ ਭੈਣਾਂ ਦੇ ਸਾਡੇ ਕੋਲ ਆਰਡਰ ਚੱਲ ਰਹੇ ਨੇ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।